ਸਾਰਿਆਂ ਨੂੰ। ਆਪਾਂ ਸਵੇਰੇ ਛੇ ਵਜੇ ਪਹੁੰਚ ਗਏ ਸੀਗੇ ਮਨਾਲੀ ਤੇ ਪਿੱਛੇ ਮਾਹੌਲ ਦੇਖ ਸਕਦੇ ਆ। ਮਨਾਲੀ ਆਉਂਦੇ ਹੀ ਰੰਗ ਤੇ ਲਾਲੀਆਂ ਆ ਜਾਂਦੀਆਂ ਆ ਤੇ ਸੁੱਤੇ ਉੱਠੇ ਆ ਤੇ ਵਾਲ ਖਿੱਲਰੇ ਆ। ਤੇ ਦਿਖਾਉਂਦੇ ਆ ਇੱਥੇ ਦਾ ਅਗਲਾ ਕਾਰੀਕਰਮ। ਹੁਣ ਨਿਕਲਾਂਗੇ ਸਲਾਂਗ ਵੈਲੀ ਨੂੰ, ਆ ਜਾਓ ਫਿਰ ਜੁੜੇ ਰਹੋ। ਆਹ ਸੀਜ਼ਨ 'ਚ ਆਪਣੀ ਪਹਿਲੀ ਮਨਾਲੀ ਆ। ਪੂਰੇ ਪਾਸੇ ਫਿਰਦੇ ਰਹੇ ਆ, ਬਰਫ਼ ਤੋਂ ਡਰਦੇ ਇੱਧਰ ਨੂੰ ਆਪਾਂ ਨਹੀਂ ਆਏ ਸੀਗੇ। ਹੋਟਲ ਤੋਂ ਨਿਕਲੇ ਆਪਾਂ ਸਲਾਂਗ ਵੈਲੀ ਵੱਲ ਨੂੰ ਤੇ ਇਹ ਦੇਖੋ ਕਿੰਨਾ ਸੋਹਣਾ ਮਾਹੌਲ, ਚਾਰ ਚੁਫੇਰੇ ਚਿੱਟਾ ਚਿੱਟਾ ਹੋਇਆ ਪਿਆ, ਬਰਫੋਂ ਬਰਫ ਹੋਇਆ ਪਿਆ ਕੰਮ। ਠੰਡ ਵੀ ਹੱਡ ਚੀਰਦੀ ਜਾਂਦੀ ਆ। ਟ੍ਰੈਫਿਕ ਬਹੁਤ ਜ਼ਿਆਦਾ ਸੀਗਾ, ਟਾਈਮ ਲੱਗਿਆ ਸਲਾਂਗ ਵੈਲੀ ਪਹੁੰਚਣ ਨੂੰ ਤੇ ਉੱਥੇ ਤੁਹਾਨੂੰ ਪਤਾ ਹੀ ਆ ਫਿਰ ਚਿੱਕੜੋਂ ਚਿੱਕੜ ਹੋਇਆ ਹੋਇਆ ਹੁੰਦਾ ਕੰਮ ਤੇ ਟੂਰਿਸਟ ਜ਼ਿਆਦੇ ਆ, ਟ੍ਰੈਫਿਕ ਵੀ ਬਹੁਤ ਜ਼ਿਆਦਾ ਸੀਜ਼ਨ 'ਚ ਤਾਂ ਹੁੰਦਾ ਹੀ ਆ ਨਾ। ਤੇ ਟੂਰਿਸਟ ਦੇਖੋ ਜੀ ਪੈਰਾਗਲਾਈਡਿੰਗ ਦਾ ਆਨੰਦ ਮਾਣਦੇ ਆ, ਜੋ ਕਿ ਉੱਪਰ ਤੋਂ ਸਾਰੀਆਂ ਚਿੱਟੀਆਂ ਵਾਦੀਆਂ ਦੀਂਹਦੀਆਂ। ਬਰਫ਼ ਦਾ ਵੀ ਪੂਰਾ ਐਨ ਸਿਰਾ ਹੋਇਆ ਪਿਆ ਆ। ਸਨੋਫਾਲ ਹੋਏ ਨੂੰ ਵੈਸੇ ਹਫ਼ਤਾ ਕੁ ਹੋ ਗਿਆ ਆ ਤੇ ਬਰਫ਼ ਥੋੜ੍ਹੀ ਗੰਦੀ ਹੋ ਚੁੱਕੀ ਆ। ਆਉਂਦੇ ਹੋਏ ਰਸਤੇ 'ਚ ਆ ਬਲੂਨ ਉੱਡ ਰਹੇ ਸੀਗੇ, ਕਾਫੀ ਲੇਟ ਹੋ ਗਏ ਸੀਗੇ ਤੇ ਆਹ ਨਵੇਂ ਸਿਰੇ ਤੋਂ ਉੱਡਿਆ ਸੀਗਾ। ਉਹ ਪਹਿਲਾ ਬਲੂਨ ਉੱਡ ਰਿਹਾ ਤੇ ਇਹ ਹੁਣ ਹੀ ਉੱਡਿਆ। ਚਲੋ ਹਰੇਕ ਬੰਦਾ ਆਪਣੇ ਤਰੀਕੇ ਨਾਲ ਇੰਜੋਏ ਕਰ ਰਿਹਾ, ਮਹਾਰਾਜ ਸਭ ਨੂੰ ਇੰਜੋਏ ਕਰਾਵੇ। ਤੇ ਆਹੀ ਗੱਲਾਂ ਬਾਤਾਂ ਜੀ ਬਸ, ਤੇ ਕੱਲ੍ਹ ਦਾ ਪ੍ਰੋਗਰਾਮ ਫਿਰ ਤੁਹਾਨੂੰ ਦੱਸਦੇ ਹਾਂ ਵੀ ਕਿਹੜੀ ਨਵੀਂ ਜਗ੍ਹਾ ਤੇ ਜਾਂਦੇ ਹਾਂ। ਸਤਿ ਸ਼੍ਰੀ ਅਕਾਲ ਜੀ।